ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਧੌਲੇ ਕਿੰਗਰੇ ਤੋਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਹੈ, ਨੇੜੇ ਮਲੋਟ ਰਹਿ ਜਾਂਦਾ। ਬਾਈ ਦਾ ਬਹੁਤ ਸੋਹਣਾ ਵਪਾਰ ਦਾ ਕੰਮ ਆ ਦੋਸਤੋ, ਸੋਹਣੇ ਜਾਨਵਰ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਵੀ ਬਾਈ ਕੋਲੇ ਦੋਸਤੋ ਬਹੁਤ ਚੰਗੀਆਂ ਗਾਵਾਂ, ਚਾਰ ਤਾਂ ਹੈਗੀਆਂ ਦੋਸਤੋ ਗੱਭਣਾ ਤੇ ਇੱਕ ਸੂਈ ਸਵਾਈ ਆ। ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੈ ਵੀਰੇ?
ਹੋਰ ਠੀਕ ਠਾਕ ਬਾਈ?
ਹਾਂ, ਵਧੀਆ ਵੱਡੇ ਬਾਈ, ਕਿਰਪਾ ਮਾਲਕ ਦੀ ਵੀਰੇ।
ਠੀਕ ਆ। ਹੋਰ ਸਿਹਤ ਪੱਖੋਂ ਠੀਕ ਆ?
ਹਾਂ, ਵਧੀਆ ਬਾਈ, ਮਾਲਕ ਦੀ ਕਿਰਪਾ ਵੀਰੇ।
ਠੀਕ ਆ। ਤੇ ਬਾਈ ਸੇਵਕ, ਅੱਜ ਕਿੰਨੇ ਨਗ ਆ?
ਵੀਰੇ, ਆਪਣੇ ਕੋਲ ਨਗ ਤਾਂ ਵੀਰੇ ਰਮਨ ਪੰਜ ਤਾਂ ਆਪਣਾ ਵੱਡੇ ਬਾਈ ਵੀਡੀਓ 'ਚ ਹੀ ਪੰਜ ਹੈਗੇ ਵੀਰੇ। ਇੱਕ ਵੱਛੀ ਹੈ ਵੀਰੇ ਛੋਟੀ ਆਪਣੀ ਖੀਰੀ।
ਠੀਕ ਆ। ਠੀਕ ਆ, ਇੱਕ ਖੀਰੀ ਵੱਛੀ ਹੈ।
ਹਾਂ, ਦੋ ਗਾਈਆਂ ਵੀਰੇ ਲਈਆਂ ਹੋਈਆਂ, ਇੱਕ ਜਰਸੀ ਗਾਂ, ਇੱਕ ਡੱਬੀ ਗਾਂ ਵੀਰੇ। ਸੁਬਾਹ ਆਉਣੇ, ਫਿਰ ਲੇਟ ਹੋ ਜਾਂਦੀਆਂ ਸੀ।
ਠੀਕ ਆ।
ਸੁਬਾਹ ਲੈ ਕੇ ਆਵਾਂਗੇ।
ਇੱਕ ਜਰਸੀ ਤੇ ਇੱਕ ਐਚਐਫ।
ਐਚਐਫ ਵੀਰੇ।
ਉਹ ਆਪਾਂ ਲਈਆਂ ਹੋਈਆਂ।
ਹਾਂ, ਸੁਬਾਹ ਆਉਣਗੀਆਂ ਬਾਈ।
ਠੀਕ ਆ। ਤੇ ਬਾਈ, ਇੱਕ ਵਾਰੀ ਆਪਣਾ ਨੰਬਰ ਦੱਸ ਦੀਂ।
93 565 04600।
ਠੀਕ ਆ। ਠੀਕ ਆ। ਲਓ ਬਈ, ਇਹ ਨੰਬਰ ਆਪਾਂ ਸਕਰੀਨ ਤੇ ਚਲਾ ਦੇਣਾ। ਤੇ ਜਰਸੀ ਦੀ ਜਾਣਕਾਰੀ ਦੇਈਂ ਬਾਈ, ਕਿੰਨਵਾਂ ਸੂਆ ਸੂੰਦੀ ਆ ਤੇ ਕਿੰਨੀ ਉਮਰ ਆ ਇਹਦੀ?
ਜਰਸੀ ਵੀਰੇ ਪਹਿਲਾ ਸੂਆ ਸੂੰਦੀ ਹੈ ਵੱਛੀ ਵੀਰੇ।
ਠੀਕ ਆ।
ਖੀਰੀ ਹੈ ਬਾਈ ਜਮਾ।
ਮੂੰਹੋਂ ਖੀਰੀ ਆ।
ਪਿਓਰ, ਆਪਾਂ ਪੱਟ ਕੇ ਵੇਖ ਲੈਣੇ, ਹੁਣ ਮਾੜਾ ਪੱਟ ਵੀ ਲੈਣੇ ਬਾਈ।
ਠੀਕ
ਇਹ ਨਾ ਦੋਂਦ ਦਾ ਦੰਦ ਮਾੜਾ ਇੱਕ ਸਿੱਟਿਆ ਹੋਇਆ ਵੀਰੇ। ਥੋੜਾ ਨਾ ਵੱਛੀ ਥੋੜੇ ਜਵਾਨੀ ਵਾਲੀ ਆ। ਆ ਵੇਖ, ਆਇਆ ਬਾਈ, ਜਮਾ ਪਿਓਰ ਖੀਰੀ ਹੈ ਬਾਈ।
ਵੀ ਜਾਣੀ ਕਿ ਦੋਂਦ ਦਾ ਹਜੇ ਪੂਰਾ ਕੀਤਾ ਨਹੀਂ।
ਮਾੜਾ ਕੱਢਣ ਲੱਗੀ ਆ। ਕੱਢਣ ਲੱਗੀ ਆ ਬਾਈ।
ਖੀਰੀ ਮੰਨ ਸਕਦੇ ਇਹਨੂੰ, ਕਿਉਂਕਿ ਹਜੇ ਇੱਕ ਦੰਦ ਹੀ ਦੁੱਧ ਦੰਦ ਦੇ ਵਿੱਚ ਹੀ ਆ।
ਖੀਰੀ ਬਾਈ ਜਮਾਂ। ਬੱਚੇ ਹੀ ਹੈ ਵੀਰੇ ਦੰਦ ਵੀਰੇ।
ਇਹ ਹਾਈਟ ਵੇਖੋਗੇ ਨਾ, ਹਾਈਟ ਪੱਖੋਂ ਬਹੁਤ ਵੱਡੀ ਆ।
ਪੰਜਾਬ ਵਾਲੀ ਹੈ ਬਾਈ ਇਹ। ਪਰ ਐਡੀ ਸੋਹਣੀ ਰਮਨ ਵੱਡੇ ਵੀਰੇ, ਚਲੋ ਸੌਰੀ, ਝੋਲੀ ਝੋਲੀ ਬਹੁਤ ਸੋਹਣੀ ਤਿਆਰ ਕਰਨੀ।
ਵੇਖ ਸਕਦੇ ਹਵਾਨਾ ਦੋਸਤੋ। ਬਈ ਦਿਨ ਕਿੰਨੇ ਲੈ ਜੂ ਇਹ?
ਦਿਨ ਵੀਰੇ 8 ਪਏ ਆ ਵੱਛੀ ਦੇ ਪੂਰੇ।
8 ਦਿਨ ਪਏ ਆ, 8 ਦਿਨਾਂ ਨੂੰ ਤਾਂ ਕਮਾਲਾਂ ਕਰ ਜਾਣੀਆਂ।
ਦੱਸਣ ਦੇ ਹਿਸਾਬ ਨਾਲ ਮਾਲਕਾਂ ਦੇ ਬਹੁਤ ਵਧੀਆ ਬੰਦੇ ਕੋਲੇ ਸੀਮਨ ਸੂਮਨ ਚੰਗੇ ਦੀ ਹੈ ਤੇ ਆਪ ਵੀ ਸੀਮਨ ਬਹੁਤ ਚੰਗਾ ਲੱਗਿਆ ਬੰਦੇ ਨੂੰ।
ਠੀਕ ਆ, ਆਪ ਵੀ ਚੰਗੇ ਸੀਮਨ ਦੀ ਹੈ ਤੇ ਅੱਗੇ ਲੱਗਿਆ ਵੀ ਚੰਗਾ।
ਹਾਂ ਵੀ, ਉਹ ਮਤਲਬ ਦੱਸਦੇ ਨਹੀਂ ਆਪਣੀ ਉਹ ਗੱਲ ਨਹੀਂ, ਪਰ ਉਹ ਹੈ ਵਧੀਆ ਬੰਦੇ ਗਾਈਆਂ ਕੋਲ, ਬਹੁਤ ਚੰਗੀਆਂ ਬੰਦੇ ਕੋਲ ਗਾਈਆਂ ਵੀਰੇ। ਲੋਕਲ ਜ਼ਿਮੀਂਦਾਰਾਂ ਤੋਂ ਮਤਲਬ ਲਈਆਂ ਵੀਰੇ ਘਰੋਂ।
ਠੀਕ ਆ। ਲਓ ਵੀ, ਹਾਈਟ ਪੱਖ ਤੋਂ ਵੇਖੀਏ ਨਾ, ਪੰਜਾਬ ਵਾਲੀ ਜਰਸੀ ਆ, ਕੱਦ ਕਾਠ ਪੂਰਾ ਵੱਡਾ, ਹਜੇ ਖੀਰੀ ਆ। ਜੇ ਗੱਲ ਕਰੀਏ ਨਾ, ਮੂੰਹ ਖੀਰੀ ਆ, ਕਿਉਂਕਿ ਇੱਕ ਦੰਦ ਪੂਰਾ ਵੀ ਨਹੀਂ ਕੀਤਾ।
ਲੱਗੀ ਆ ਬਾਈ ਮਾੜਾ।
ਕੱਢਣ ਲੱਗੀ ਆ। ਤੇ ਥਣਾਂ ਦਾ ਸਾਈਜ਼ ਤੁਹਾਨੂੰ ਵਿਖਾਉਣੇ, ਹੱਥੀਂ ਚਵਾਈ ਵਾਲਾ ਕਰਮਾਂ ਵਾਲੀ ਨੂੰ ਥਣ ਲੱਗਿਆ। ਵੇਖ ਸਕਦੇ, ਗੁਲਾਬੀ ਰੰਗ ਦਾ ਹਵਾਨਾ ਤਿਆਰ ਕੀਤਾ। ਨਾੜਾਂ ਵੇਖੋਗੇ ਨਾ ਹਵਾਨੇ ਤੇ ਸੋਹਣੀਆਂ ਠਾਉਣੀਆਂ, ਜੇ ਗੱਲ ਕਰੀਏ ਹਫਤਾ ਲੈ ਕੇ ਜਾਂਦੀ ਹੈ ਤਾਂ, ਕਿਉਂਕਿ ਕੱਦ ਕਾਠ ਸੋਹਣਾ, ਹਵਾਨੇ 'ਚ ਢਿੱਲ ਕਾਫੀ ਪਈ ਆ।
ਪਰ ਬਾਈ ਵੱਡੇ ਬਾਈ, ਜਦੋਂ ਨਾ ਜਮਾਂ ਸਹੀ ਤਿਆਰ ਟਾਈਮ ਤੇ ਜਮਾਂ ਹੋ ਗਈ ਬਾਈ, ਤੇ ਬਹੁਤ ਸੋਹਣੀ ਥੱਲੇ ਝੋਲੀ ਭਰਨੀ ਬਾਈ, ਬਾਹਲੀ ਪਿਆਰੀ ਆ ਵੱਡੇ ਬਾਈ।
ਸਹੀ ਲਓ ਬਈ, ਵੇਖ ਸਕਦੇ ਆ, ਐ ਛਲ ਛਲ ਕਰਦਾ, ਹਜੇ ਲੇਵਾ ਢਿੱਲ ਪਈ ਆ। ਤੇ ਥਣਾਂ ਦਾ ਸਾਈਜ਼ ਦੋਸਤੋ ਮਗਰਲੇ ਪਾਸੇ ਵੀ ਜੱਜਮੈਂਟ ਹੋ ਜਾਣੀ ਹੈ। ਹੱਥੀਂ ਚਵਾਈ ਵਾਲਾ ਥਣ ਆ ਕਰਮਾਂ ਵਾਲੀ।
ਸ਼ੌਂਕੀ ਬੰਦਾ ਹੋਇਆ ਨਾ ਬਈ ਰੱਖਣ ਵਾਲੀ ਯਾਰ, ਘਰੇ ਸ਼ੌਂਕ ਪਾਉਣ ਵਾਲੀ ਬਹੁਤ ਚੰਗੀ ਬਾਈ।
ਸਹੀ ਗੱਲ।
ਬੱਚੇ ਬੁੱਚੇ ਬਾਹਲੇ ਵਧੀਆ ਦਊਗੀ ਬਾਈ ਯਾਰ।
ਵੇਖ ਸਕਦੇ ਆ, ਸੋਹਣੀ ਆ ਦੋਸਤੋ, ਕੱਦ ਕਾਠ ਵੱਲੋਂ ਕੋਈ ਕਮੀ ਨਹੀਂ, ਹਜੇ ਖੀਰੀ ਆ।
ਦੁੱਧ ਵੀ ਇਹਨੇ ਸੋਹਣਾ ਪਿਆਉਣਾ। ਜੇ ਗੱਲ ਕਰੀਏ ਬਰੀਡ ਪੱਖ ਤੋਂ ਵੇਖੀਏ ਚੰਗੀ ਆ, ਪੰਜਾਬ ਵਾਲੀ ਜਰਸੀ।
ਕਹਿਣ ਨੂੰ ਵੀਰੇ ਆਪਾਂ 25 ਕਿਲੋ ਕਹਿ ਦਈਏ।
ਹਾਂ ਬਈ।
ਉਹ ਵੀ ਕਹਿ ਦੇਣਾ ਆਪਾਂ ਦੇਣਾ।
ਠੀਕ ਆ।
20 ਕਿਲੋ ਕਹਿ ਕੇ ਦੇਵਾਂਗੇ ਬਾਈ।
ਠੀਕ ਆ, 20 ਕਿਲੋ ਚਵਾ ਦਿਆਂਗੇ ਜਾਣੀ ਕਿ।
20 ਕਿਲੋ ਬੜੇ ਆਰਾਮ ਨਾਲ ਦੇਣਾ ਬਾਈ।
ਠੀਕ ਆ। ਲਓ ਵੀ ਪਹਿਲੀ ਗੱਲ ਤਾਂ ਕਿਸੇ ਨੇ ਖੜਨ ਨਹੀਂ ਦੇਣੀ, ਬਾਈਆਂ ਦਾ 20 ਕਿਲੋ ਚਵਾ ਵੀ ਦੇਵਾਂਗੇ ਜੇ ਆਪਣੇ ਕੋਲ ਰਹਿ ਗਈ। ਤੇ ਬਈ ਇਹਦਾ ਰੇਟ ਕੀ ਕਰ ਦਿਆਂਗੇ?
ਪਰ ਰੇਟ ਤਾਂ ਕੋਈ ਆਪਣਾ ਨਹੀਂ, ਇੱਕ 5 ਨਹੀਂ, ਇੱਕ 10 ਨਹੀਂ, 85,000 ਦੀ ਦੇ ਦਾਂਗੇ।
85,000 ਦੀ।
ਕੋਈ ਐ ਤਾਂ ਇੱਕ 10 ਮੰਗ ਲਈਏ, ਕੋਈ ਚੋਹ ਨਹੀਂ ਆਪਾਂ ਨੂੰ। ਪਰ ਆਪਾਂ ਜਿਹੜਾ ਜਾਇਜ਼ ਨਫਾ ਬਣ ਜੇ, 85,000 ਦੀ ਵੱਛੀ ਦੇ ਦਾਂਗੇ ਬਾਈ।
ਲਓ ਵੀ ਰੇਟ ਵੀ ਜਾਇਜ਼ ਹੀ ਹੈ, 85,000 ਦੇ ਵਿੱਚ।
85,000 ਦੀ ਇੰਨਾ ਬਈ ਆਪਾਂ ਆਪ ਵੀ ਬਾਹਰੋਂ ਲੜੀ ਕਿ ਨਹੀਂ ਮਿਲਦੀ, ਇਹ ਜਿਹਾ ਜਾਨਵਰ ਸ਼ੌਕੀਨ ਆ ਬਾਈ।
ਸਹੀ ਗੱਲ ਆ। ਹਾਈਟ ਪੱਖ ਤੋਂ ਵੀ ਸੋਹਣੀ ਆ, ਕੱਦ ਕਾਠ ਵੀ ਸੋਹਣਾ। ਜੇ ਥੱਲੋਂ ਹਵਾਨੇ ਦੀ ਗੱਲ ਕਰੀਏ, ਹਵਾਨਾ ਵੀ ਬਹੁਤ ਸਾਫ ਸੁਥਰਾ।
ਤੈਨੂੰ ਕੁਛ ਵੀ ਨਹੀਂ ਬਾਈ, ਕਰਮ ਵਾਲੀ ਵੱਛੀ ਏ। ਤੂੰ ਦੋ ਤਿੰਨ ਦਿਨਾਂ ਨੂੰ ਕਿਤੇ ਤਿਆਰ ਹੋਈ ਵੇਖੀ ਤੂੰ ਐ।
ਵੇਖ ਸਕਦੇ ਆ, ਵਾਕਈ ਦੋਸਤੋ ਬਾਈ ਦੀ ਗੱਲ ਸਹੀ ਆ। ਨਾੜਾਂ ਦੋਵੇਂ ਪਾਸੇ ਤੁਸੀਂ ਹਵਾਨੇ ਤੇ ਵੇਖੋਗੇ ਨਾ, ਬਹੁਤ ਸੋਹਣੀਆਂ ਠਾਈਆਂ ਹੋਈਆਂ।
ਕਿਸੇ ਤਰ੍ਹਾਂ ਕਿਸੇ ਵੀ ਤਰ੍ਹਾਂ ਨਹੀਂ ਬਾਈ ਇਹ ਕਰਮ ਵਾਲੀ ਦੀ, ਕਿਸੇ ਪਾਸੇ ਹੀ ਬਾਈ ਯਾਰ।
ਸਹੀ ਗੱਲ ਆ।
100 ਦੀ 100% ਆ ਬਾਈ ਕਿਸੇ।
85,000 ਹੀ ਰੇਟ ਆ, ਕੋਈ ਬਾਹਲਾ ਰੇਟ ਨਹੀਂ। ਤਿਆਰੀ ਕਰਮ ਵਾਲੀ ਨੇ ਸੋਹਣੀ ਕਰਨੀ ਹੈ ਕਿਉਂਕਿ ਹਫਤੇ ਦੀ ਕੱਚੀ ਆ। ਬਈ ਇਸ ਤੋਂ ਅੱਗੇ ਸੂਈ ਸਵਾਈ ਦੀ ਗੱਲ ਕਰੀਏ HF ਦੀ।
ਹਾਂ ਵੀਰੇ, ਸੂਆ ਵੀਰੇ ਤੀਜਾ ਵੀਰੇ, ਆਪਾਂ ਦੂਜਾ।
ਤੀਜਾ ਸੂਆ।
ਵੀਰੇ ਜਿਹੜੀ ਜੈਨੂਅਨ ਗੱਲ ਆ।
ਸੂਈ ਕਦੋਂ ਆ ਬਈ ਇਹ?
ਸੂਈ ਵੀਰੇ, ਸੂਈ ਆ ਸਵੇਰ 10 ਕੁ ਵਜੇ ਅੱਜ ਵੀਰੇ।
ਠੀਕ ਹੈ।
ਜੇਰ ਵੀਰੇ ਉਹ ਪਈ ਆ, ਮਤਲਬ ਆਪਣਾ ਵੀਡੀਓ ਹੈਗੀ ਆਪਣੇ ਕੋਲੇ।
ਠੀਕ।
ਸਵੇਰ 10 ਵਜੇ ਸੂਈ ਆ ਵੀਰੇ, 12 ਵਜੇ ਜੇਰ ਭਾਜੀ ਵੱਛਾ ਆਪਾਂ ਵੀ ਤਿੰਨ ਮਤਲਬ ਰਿਆ ਕੇ 2-2.5 ਕਿਲੋ ਤੋਂ ਕੱਢ ਵੀ ਲਿਆ ਸੀ ਤਿੰਨ।
ਠੀਕ ਆ।
ਹਾਂਜੀ ਵੀਰੇ।
ਤੇ ਬਈ ਦੁੱਧ ਕਿੰਨਾ ਕੁ ਪਾ ਦੂਗੀ ਤੀਜੇ?
ਦੁੱਧ ਵੀਰੇ ਇਹ ਤਾਂ ਬਈ HF ਦੇ ਜਾੜ ਚ 25 ਵੀ ਚੋਦਾ, 30 ਵੀ, ਪਰ ਆਪਾਂ 20 ਕਿਲੋ ਕਹਿਣੇ ਬਾਈ।
ਫਿਰ 20 ਕਿਲੋ ਪਿਆ ਦੂਗੀ ਦੁੱਧ।
ਪਰ ਇਹਦੇ ਦੁੱਧ ਜਾੜ ਚ ਆ ਬਾਈ, ਖਾਣ ਪੀਣ ਦੀ ਬਾਹਲੀ ਖੁੱਲੀ ਹੈ ਕਰਮ ਵਾਲੀ ਬਾਈ। ਪਰ ਚਵਾਈ ਲੱਗੀ ਹੈ ਬਾਈ, ਐ ਚੀਚੀ ਚੋਣ ਐ ਬੜੀ ਵਧੀਆ ਬਾਈ।
ਠੀਕ ਆ। ਲਓ ਵੀ 20 ਲੀਟਰ ਬਾਈਆਂ ਦਾ ਦੁੱਧ ਖੁੱਲਾ ਪਾ ਦੂਗੀ, ਬਾਕੀ ਸੇਵਾ ਤੇ ਨਿਰਭਰ ਹੁੰਦਾ ਕਿਉਂਕਿ ਬਰੀਡ ਪੱਖ ਤੋਂ ਵੇਖੀਏ ਸੋਹਣੀ ਆ।
ਬਹੁਤ ਸੋਹਣੀ ਹੈ ਬਾਈ।
ਜਾਤ ਕੁਆਲਿਟੀ ਵਾਲੀ ਇਹ ਗੱਲ ਨਹੀਂ ਕੋਈ ਕਮੀ ਹੋਊਗੀ। ਹਵਾਨਾ ਦੋਸਤੋ ਬਹੁਤ ਸੋਹਣਾ, ਪੂਰਾ ਮੋਟਾ ਮੋਟਾ ਥਣ ਆ।
ਬਹੁਤ ਸੋਹਣਾ ਬਾਈ ਜਿੰਨਾ।
ਸਵੇਰ 10 ਵਜੇ ਦੀ ਸੂਈ ਆ, ਜੇਰ ਜੂਰ ਬਾਈਆਂ ਦਾ ਓਕੇ ਆ, ਨਵਾਈ ਧਵਾਈ ਨਹੀਂ, ਇਸੇ ਕਰਕੇ ਬਾਈਆਂ ਦਾ ਗਰਮੀ ਹੈਗੀ ਆ, ਕਈ ਵਾਰੀ ਪਸ਼ੂ 19 ਇੱਕੀ ਹੋ ਜਾਂਦਾ। ਵੇਖ ਸਕਦੇ ਆ। ਹਵਾਨਾ ਜੇ ਗੱਲ ਕਰੀਏ ਸੋਹਣਾ ਤਿਆਰ ਕੀਤਾ ਹੋਇਆ। ਤੀਜਾ ਸੂਆ ਸੂਈ ਆ ਤੇ ਹਜੇ ਵੀ ਐਂ ਲੱਗਦੀ ਜਿਵੇਂ ਦੂਜੇ ਸੂਏ।
ਹਾਂ, ਮਤਲਬ ਕਹਿ ਕੇ ਦੂਜੇ ਵੀ ਚੱਲ ਜਾਂਦੇ ਬਾਈ, ਪਰ ਇਹ ਦੰਦੇ ਅੱਠ ਹੀ ਆ, ਪਰ ਆਪਾਂ ਜੈਨੂਅਨ ਗੱਲ ਕਹਿਣੀ ਹੁੰਦੀ ਬਾਈ ਯਾਰ।
ਫੇਸ ਤੋਂ ਵੇਖੋਗੇ ਨਾ ਤੁਸੀਂ, ਜੱਜਮੈਂਟ ਨਹੀਂ ਹੋਣੀ। ਜੇ ਬਾਈ ਦੂਜਾ ਵੀ ਦੱਸ ਦੇਣਾ, ਤੁਸੀਂ ਇਹ ਕਹਿਣਾ ਸੀ ਵਾਕਈ ਦੂਜਾ ਹੋਊ।
ਪਰ ਬਾਈ ਗਾਂ ਨੂੰ ਭਾਵੇਂ ਤੂੰ 10 ਸੂਏ ਚੋ ਲਾ ਬਾਈ ਯਾਰ, ਸੇਵਾ ਚਾਹੀਦੀ ਹੈ ਬਾਈ।
ਸਹੀ ਗੱਲ ਆ।
ਹਾਂਜੀ ਵੀਰੇ।
ਤੇ ਬੱਚਾ ਵੱਛਾ ਬਾਈ?
ਵੱਛਾ ਬਾਈ, ਵੱਛਾ ਪਰ ਹੈ ਮੈਂ ਬੜੇ ਤਗੜੇ ਵਧੀਆ ਕਹਿ ਜਾਵੇ ਤੇ ਵੱਛੀ ਹੁੰਦੀ 15,000 ਦੀ ਬਾਈ ਯਾਰ।
ਲਓ ਵੀ ਵੱਛਾ ਤੁਹਾਨੂੰ ਨਿਗਾਹ ਮਰਾਉਣੇ ਆ, ਵੇਖ ਸਕਦੇ ਆ।
ਜੇ ਹੁੰਦੀ ਵੱਛੀ ਆਪਾਂ ਭਾਵੇਂ 10,000 ਦੀ ਰੱਖ ਵੀ ਲੈਂਦੇ।
ਸਹੀ ਗੱਲ ਆ।
ਇਹ ਜੀ।
ਤੇ ਬਾਈ ਰਮਨ ਦੀ ਇਹਦਾ ਸੇਵਕੇ ਰੇਟ ਕੀ ਕਰ ਦਿਆਂਗੇ?
ਰੇਟ ਕਰਨ ਨੂੰ ਬਈ ਯਾਰ 85 ਕਰਾ ਲਈ ਜਿੰਨਾ ਮਰਜੀ, ਪਰ 78,000 ਦੀ ਦਾਂਗੇ ਆਪਾਂ ਯਾਰ।
78,000।
78 ਦੀ ਵਜੋਂ।
ਠੀਕ ਆ, ਥੋੜਾ ਬਹੁਤਾ ਕਰ ਦਿਆਂਗੇ।
ਹਾਂ, ਛੋਟ ਛੱਪਾ ਕਰ ਦਾਂਗੇ ਬਈ, ਐ ਨਹੀਂ ਸਹੁੰ ਤਾਂ ਨਹੀਂ ਪੈਂਦੀ ਕੋਈ ਚੀਜ਼ ਦੀ।
ਸਹੀ ਗੱਲ ਆ।
ਪਰ ਆਪਾਂ ਜੇ 85 ਕਹਿੰਦੇ ਫਿਰ ਆਪਣਾ 78,000 ਦੇ ਦਾਂਗੇ, ਪਰ ਗਾਂ ਬਹੁਤ ਚੰਗੀ ਬਾਈ।
ਲਓ ਬਈ।
ਹਾਂ।
ਗਾਂ ਵਾਕਈ ਚੰਗੀ ਆ।
ਮੇਨ ਗੱਲ ਆ ਬਈ ਘਰੇ ਲੈਣੀ ਬੜਾ ਚੰਗਾ ਬਾਈ ਤੇ ਸੀਲ ਠੰਡੀ ਸਾਊ ਬੜੀ ਆ।
ਥਣ ਵੇਖੋਗੇ ਨਾ, ਵੇਖ ਸਕਦੇ ਵੇਖ ਸਕਦੇ ਆ, ਬਹੁਤ ਸੋਹਣਾ ਥਣ ਆ। ਅਨੁਮਾਨ ਤੁਹਾਨੂੰ ਹੋ ਜਾਣਾ 20 ਲੀਟਰ ਇਹਨੇ ਖੁੱਲਾ ਦੁੱਧ ਪਾਉਣਾ, ਥਣਾਂ ਤੋਂ ਜੱਜਮੈਂਟ ਸਹੀ ਗੱਲ ਆ, ਬਾਕੀ ਸੇਵਾ ਤੇ ਨਿਰਭਰ ਹੁੰਦਾ ਜਿਹੜਾ ਵੀਰ ਖਰੀਦਦਾ।
ਚਾਹੀਦਾ 30 ਵੀ ਚੋ ਲੇ ਬਾਈ ਯਾਰ।
ਤੇ ਇਸ ਤੋਂ ਅੱਗੇ ਬਈ ਜਰਸੀ ਕ੍ਰਾਸ ਅੰਗ ਦੇ ਵਿੱਚ।
ਹਾਂ, ਜਰਸੀ ਕ੍ਰਾਸ ਅੰਗ ਦੇ ਵਿੱਚ ਹੁਣੇ ਆਈ ਤੇਰੇ ਸਾਹਮਣੇ ਤੇ ਤੇਰੇ ਖੜੇ ਲਾਈ ਆਪਾਂ।
ਠੀਕ ਹੈ, ਇਹ ਕਿੰਨਵਾਂ ਸੂਆ ਸੂੰਦੀ ਹੈ ਬਈ?
ਇਹ ਸੂਆ ਵੀਰੇ ਦੂਜਾ।
ਇਹ ਦੂਜਾ ਸੂਆ ਸੂੰਦੀ ਆ। ਹਾਈਟ ਪੱਖ ਤੋਂ ਬਹੁਤ ਵੱਡੀ ਹੈ ਬਈ, ਹਨਾ?
ਬਹੁਤ ਵੱਡੀ ਬੁੱਢੀ ਹੈ ਬਾਈ, ਚੌੜੀ ਲੰਮੀ ਲੰਮੀ ਬੜੀ ਹੈ ਬਾਈ।
ਠੀਕ ਆ, ਤੇ ਕਿੰਨੇ ਦਿਨਾਂ ਦੀ ਕੱਚੀ ਹੈ ਬਾਈ ਇਹ?
ਦਿਨ ਵੀਰੇ ਮਾਲਕਾਂ ਦੇ ਕਹਿਣ ਦਾ ਸੀ ਤਾਂ ਉਹ ਬਾਹਲਾ ਦੇਣਾ ਸੀਗੇ।
ਹਾਂ।
ਪਰ ਗਾਂ ਵਿੱਚ ਜਿਵੇਂ ਤਿਆਰ ਦੂਜਾ ਗਾਂ 7-8 ਦਿਨ ਲਊਗੀ, ਪਰ ਇਹ ਭਰੂ ਭਰੂ ਬਹੁਤ ਸੋਹਣੀ ਆ। ਤਾਂ ਨਾ ਵਾਦੀ ਗੱਡੀ ਚ ਆਉਣੇ ਕਰਕੇ ਹੁਣੇ ਤੇਰੇ ਸਾਹਮਣੇ ਆਪਾਂ ਲਾਈ ਆ।
ਠੀਕ ਆ।
ਇਹਨੂੰ ਸਾਰੇ 20-25 ਮਿੰਟ ਹੋਏ ਆਪਣੇ ਕੋਲੇ ਜਿਹੜਾ।
ਠੀਕ।
ਬਾਹਲੀ ਸੋਹਣੀ ਤਿਆਰ ਤੁਰ ਹੋਣਾ ਬਾਈ ਇਹਨੇ ਜਮਾਂ।
ਠੀਕ ਆ।
ਹਾਂਜੀ, ਬਹੁਤ ਚੰਗਾ। ਇੱਕ ਬਾਈ ਉਹ ਚ ਨਹੀਂ ਗਈ ਪਹਿਲਾਂ ਐਂ ਵਧੀਆ ਕਰਮ ਵਾਲੀ ਦੇ ਲੈ।
ਲਓ ਵੀ ਬਿਲਕੁਲ, ਨਾਲੇ ਹੁਣੇ ਆਈ ਹੈ, ਮੇਰੇ ਸਾਹਮਣੇ ਲਾਈ ਆ ਬਾਈ ਨੇ ਗੱਡੀ ਤੇ, ਇੰਨੀ ਸੀਲ ਸਾਊ ਆ।
ਮੇਨ ਗੱਲ ਵੱਡੇ ਬਾਈ ਆਪਣੀ ਇੱਕ ਆ, ਆਪਣੇ ਕਿਸੇ ਗਾਂ ਥਣ ਨਹੀਂ ਛੋਟਾ ਹੋਊਗਾ ਬਾਈ।
ਠੀਕ ਆ।
ਸਾਰੀਆਂ ਇੱਥੇ ਜਿਹੜੇ ਥਣ ਐ ਨਹੀਂ ਕੋਈ ਨਿੱਕੇ ਹੋਊਗੀ, ਸਾਰੀਆਂ ਬਈ ਇੱਕ ਠੰਡੀਆਂ ਸੀਲ ਬਾਈ।
ਠੀਕ।
ਤੇ ਸਾਰੀਆਂ ਜ਼ਿਮੀਂਦਾਰਾਂ ਦੇ ਘਰੋਂ ਆਈਆਂ, ਕੋਈ ਆਪਣੇ ਵਪਾਰੀਆਂ ਦੇ ਨਹੀਂ, ਕੋਈ ਮੰਡੀਆਂ ਮੁੰਡੀਆਂ ਤੋਂ ਕੋਈ ਵੀ ਨਹੀਂ।
ਠੀਕ, ਜਾਣੀ ਘਰੇਲੂ ਗਾਵਾਂ ਹੀ ਆ।
ਘਰੇਲੂ ਗਾਈਆਂ ਬਾਈ, ਸਹੀ ਜਮਾਂ।
ਠੀਕ ਆ, ਲਓ ਵੀ ਥਣਾਂ ਦਾ ਸਾਈਜ਼ ਗੈਪ ਵਿਖਾਉਣੇ ਆ।
ਬੜਾ ਅਸਲਾ ਬਾਈ ਜਮਾਂ ਚੀਜ਼।
ਦੂਜਾ ਸੂਆ ਹੀ ਸੂਈ ਆ, ਥਣਾਂ ਦਾ ਸਾਈਜ਼ ਵੇਖੋ, ਗੈਪ ਗੂਬ ਦੋਸਤੋ ਬਹੁਤ ਸੋਹਣਾ ਵੇਖ ਸਕਦੇ ਆ। ਹੱਥੀਂ ਚਵਾਈ ਵਾਲਾ ਥਣ ਆ।
ਬਹੁਤ ਵਧੀਆ।
ਹਾਈਟ ਪੱਖ ਤੋਂ ਵੇਖੋਗੇ ਨਾ, ਹਾਈਟ ਪੱਖ ਤੋਂ ਬਹੁਤ ਵੱਡੀ ਆ ਦੋਸਤੋ। ਜੇ ਜਰਸੀ ਦੇ ਸੀਮਨ ਲੱਗ ਗਏ ਤਾਂ ਬਹੁਤ ਸੋਹਣੇ ਬੱਚੇ ਪਾਊਗੀ ਜਰਸੀ ਦੇ ਪੂਰੀ ਹਾਈਟ ਵਾਲੇ। ਵੇਖ ਸਕਦੇ ਆ ਹਵਾਨਾ ਦੋਸਤੋ।
ਚੋਣ ਨੂੰ ਨਾ ਬਾਈ ਮੈਂ ਨਾ 30 ਕਿਲੋ ਚੋ ਲੇ, ਇੰਨੀ ਬਾਈ ਲੰਮੀ ਲੰਮੀ ਆ।
ਸਹੀ ਗੱਲ ਆ।
ਝੋਲੀ ਆ ਬਾਈ ਯਾਰ।
ਸੇਵਾ ਤੇ ਨਿਰਭਰ ਆ।
ਸਿਰਫ ਸੇਵਾ ਤੇ ਬਾਈ, ਪਰ ਇੱਕ ਗੱਲ ਗਰਮੀ ਗੁਰਮੀ ਨਹੀਂ ਮੰਨਦੀ, ਧੁੱਪੇ ਬੰਨ੍ਹ ਭਾਵੇਂ ਇਹ ਜੀ ਗਾਂ ਯਾਰ।
ਠੀਕ। ਲਓ ਵੀ ਵਾਕਈ ਕ੍ਰਾਸ ਅੰਗ ਜਿਹੇ ਦੇ ਵਿੱਚ ਹੈਗੀ ਆ, ਗਰਮੀ ਗੁਰਮੀ ਵਾਕਈ ਨਹੀਂ ਮਨਾਉਣੀ। ਬਾਕੀ ਹੁਣ ਬਾਰਿਸ਼ ਦੇ ਤਾਂ ਦਿਨ ਚੱਲ ਰਹੇ ਆ, ਗਰਮੀ ਤਾਂ ਤਕਰੀਬਨ ਹੁਣ ਥੋੜਾ ਚਿਰ ਹੀ ਰਹਿਣੀ ਆ। ਹੈਂ?
ਇੰਨੇ ਦਿਨ ਥਾਂ ਹੀ ਨਹੀਂ ਵੇਖਿਆ ਜਿੰਨੇ ਚ ਆਪਾਂ ਤੋਰੀ ਫਿਰਦੇ ਨੂੰ।
ਠੀਕ ਆ, ਭੀੜੀ ਜਗ੍ਹਾ 'ਚ ਆਈ।
ਇੱਕ ਥਾਂ ਹੀ ਖੜੀ ਸੀ ਬਾਈ ਜਮਾਂ।
ਠੀਕ।
ਦੋ ਗਾਈਆਂ ਬੰਦਿਆਂ ਕੋਲੇ।
ਅੱਛਾ।
ਤੇ ਯਾਰ ਉੱਥੇ ਤਾਂ ਬੰਨੀ ਬੈਠੇ ਦੋ ਥੋੜੇ ਥਾਂ 'ਚ ਬਾਈ ਯਾਰ।
ਇਹ ਪਾ ਦੂ ਵੀ 20 ਕਿਲੋ ਦੇ ਲਗਭਗ ਦੁੱਧ।
ਬਾਈ ਯਾਰ 25-26 ਕਿਲੋ ਦਿੱਤਾ ਬਾਈ ਨੇ।
ਠੀਕ ਹੈ, 25-26।
ਚੋਇਆ ਬਾਈ ਜਮਾਂ, ਆਪਾਂ ਰਾਇਕੇ ਨਾਲ ਦੇ ਪਿੰਡੋਂ ਲਈ, ਰਾਇਕਾ ਪਿੰਡ ਆਪਣੇ।
ਠੀਕ ਆ।
ਇੱਥੋਂ ਬਸ 20 ਪਾ ਵੀ ਸੌਰੀ 12-13 ਕਿਲੋਮੀਟਰ ਹੀ ਆ।
ਠੀਕ।
ਪਿਛਲੇ ਗੇੜੇ ਆਪਾਂ ਗਾਂ ਲੈਂਦੇ ਸੀਗੇ, ਪਰ ਥੋੜੇ ਸੌਦੇ ਪਿੱਛੇ ਰਹਿ ਗਈ ਪਿਛਲੇ ਗੇੜੇ।
ਠੀਕ ਆ।
ਦਾਣਾ ਪਾਣੀ ਆਪਣੇ ਘਰ ਦੇ ਦੇਖਤੀ ਫੇਰ ਆ ਗਈ।
ਸਹੀ ਗੱਲ ਆ। ਲਓ ਵੀ ਬਾਈ ਇਹਦਾ ਮਗਰਲੇ ਸੂਏ ਵੀ ਆਪਾਂ ਲੈਂਦੇ ਸੀ।
ਬਾਹਲੀ ਇਹ ਤਾਂ ਗੱਡੀ ਕਰਕੇ ਥੋੜੀ ਵਾਦੀ ਭਲ ਜੀ ਪਾ ਗਈ, ਜੋ ਨਿਖਰ ਗਈ ਨਾ ਬਾਈ ਇਹਨੇ। ਕੀ ਤੂੰ ਮੈਂ ਨਾ ਬਹੁਤ ਵਧੀਆ ਜਾਨਵਰ ਆ।
ਵੈੜ ਚੰਗੀ ਆ, ਦੂਜਾ ਸੂਆ ਹੀ ਸੂੰਦੀ ਆ, ਹਫਤੇ ਦੇ ਲਗਭਗ ਬਾਈਆਂ ਦਾ ਲੈ ਜਾਣਾ। ਬਾਈਆਂ ਦਾ 25 ਕਿਲੋ ਦੁੱਧ ਪਾਇਆ ਨੇ ਪਹਿਲੇ ਸੂਏ।
ਹਾਂਜੀ ਬਾਈ।
ਤੇ ਐਤਕੀਂ ਅਨੁਮਾਨ ਆ ਵੀ ਸੇਵਾ ਤੇ ਨਿਰਭਰ ਆ, ਜ਼ਿਆਦੇ ਪਾ।
ਚੋ ਲੇ ਬਾਈ ਬੰਦਾ ਯਾਰ, ਚੋਣਾ ਚਾਹੀਦਾ ਬਾਈ।
ਰੇਟ ਕੀ ਕਰਦੇ ਆ ਬਾਈ?
ਬਾਈ 80,000 ਦੀ ਦਾਂਗੇ।
80,000 ਦੀ।
ਮੁੱਲ ਤਾਂ 85 90 ਆ, ਪਰ 80,000 ਦੀ ਦਾਂਗੇ ਜਮਾਂ।
ਲਓ ਬਈ, ਇਹਦਾ ਰੇਟ 80,000 ਰੁਪਿਆ।
ਹਾਂਜੀ।
ਬਾਈਆਂ ਦਾ ਬਾਹਲੇ ਫਰਕ ਨਹੀਂ ਹੁੰਦੇ
ਬਾਈ। ਆਪਣਾ ਇਹ ਹੋਰ ਬੰਦੇ ਕੋਲ ਹੋਵੇ, ਇੱਕ ਪੰਜ ਕੋਈ 10 ਮੰਗੇ, ਆਪਾਂ ਜਾਇਜ਼ ਜਾਇਜ਼ ਕੋਈ ਬਣ ਗਿਆ ਪੰਜ ਚਾਰ ਬਹੁਤ ਆਪਾਂ।
ਠੀਕ ਆ। ਤੇ ਬਾਈ HF ਦੀ ਗੱਲ ਕਰੀਏ ਇਸ ਤੋਂ ਅੱਗੇ।
ਇਹ ਵੀ ਦੂਜਾ ਸੂਆ ਵੱਛੀ ਹੈ ਬਾਈ।
ਇਹ ਦੂਜਾ ਸੂਆ ਇਹ ਸੂੰਦੀ ਕਰਮਾਂ।
ਇਹ ਦਿਨ ਪਏ ਬਾਈ 11 ਤੋਂ 12 ਹਜੇ।
ਅੱਛਾ, 11-12 ਦਿਨਾਂ ਦੀ ਕੱਚੀ ਆ।
ਪਰ ਲੇਵੇ ਦੇ ਨਾੜਾਂ ਬਈ ਐ ਆ ਜਿਵੇਂ ਕਿਸੇ ਨਾ ਕਿ ਬੁੜੀਆਂ ਨੇ ਕਿਵੇਂ ਕੋਈ ਕੱਪੜੇ ਕਢਾਈ ਕਰੀ ਹੁੰਦੀ ਬਾਈ, ਵੇਖ।
ਵਾਕਈ ਦੋਸਤੋ ਵੇਖ ਸਕਦੇ ਆ।
ਫਾਰਮਾਂ 'ਚ ਨਹੀਂ ਐ ਜਿਵੇਂ ਆਪਾਂ ਚੈਨਲ ਤੇ ਵੀ ਉਹਨੇ PDF ਮੇਲੇ 'ਚ।
ਸਹੀ ਗੱਲ।
ਉਵੇਂ ਆ ਬਾਈ ਵੇਖ।
ਬਾਕੀ ਜਿਵੇਂ ਜਿਵੇਂ ਦੋਸਤੋ ਤਿਆਰੀ ਕਰਨੀ ਹੈ ਨਾ, ਗੈਪ ਗੂਬ ਬਹੁਤ ਸੋਹਣਾ ਬਣਾਉਣਾ। ਥਣਾਂ ਦਾ ਸਾਈਜ਼ ਵੇਖੋਗੇ ਨਾ ਦੋਸਤੋ, ਬਹੁਤ ਸੋਹਣਾ ਹੱਥੀਂ ਚਵਾਈ ਵਾਲਾ ਥਣ ਆ ਤੇ ਮਿਲਕ ਵੇਨ ਵੀ ਚੰਗੀ ਆ।
ਬਾਹਲੀਆਂ ਚੰਗੀਆਂ ਬਾਈ।
ਬਹੁਤ ਸੋਹਣੀਆਂ ਨਾੜਾਂ ਠਾਈਆਂ ਹੋਈਆਂ ਹਵਾਨੇ ਤੇ, ਹਜੇ 10-12 ਦਿਨਾਂ ਦੀ ਕੱਚੀ ਆ ਬਾਈ।
ਸੀਮਨ ਵੀ ਬਹੁਤ ਚੰਗਾ ਲੱਗਿਆ ਬਾਈ, ਸਿਕਸੜ ਲੱਗਿਆ।
ਅੱਛਾ।
ਤੇ ਉੱਪਰ ਤੈਨੂੰ ਮੈਂ ਬੰਦੇ ਨੂੰ ਪੁੱਛ ਦੂੰ, ਲੱਗਿਆ ਸਿਕਸੜ ਜਮਾਂ।
ਠੀਕ ਆ, ਲੱਗਿਆ ਸੈਕਸਡ ਆ, ਇਹ ਨਹੀਂ ਪਤਾ ਕਿਹੜੇ ਬੁੱਲ ਦਾ ਲੱਗਿਆ।
ਲੱਗਾ, ਉਹ ਆਪਾਂ ਪੁੱਛ ਦਾਂਗੇ ਬੰਦੇ ਨੂੰ, ਲੱਗਿਆ ਸੈਕਸਡ ਹੀ ਇੰਨਾ ਆਪਾਂ ਨੂੰ ਜਾਣ।
ਦੂਜੀ ਸਾਈਡ ਤੋਂ ਵੀ ਤੁਸੀਂ
ਬਹੁਤ ਵਧੀਆ ਬਾਈ, ਸਾਰੇ ਪਾਸੇ ਪਰੋਈ ਪਈ ਆ ਕਰਮਾਂ
ਵੇਖ ਸਕਦੇ ਆ ਨਾੜਾਂ ਨੂੜਾਂ ਹਵਾਨੇ ਦੇ ਉੱਤੇ, ਬਾਕੀ ਮਿਲਕ ਵੇਨ ਇਧਰਲੇ ਪਾਸੇ ਵੀ ਚੰਗੀ।
ਵੱਡੀ ਵੱਡੀ ਆ ਬਈ, ਛੋਟੀ ਨਹੀਂ।
ਫੇਸ ਚੈੱਕ ਕਰੋਗੇ ਨਾ ਦੋਸਤੋ, ਬਹੁਤ ਸੋਹਣਾ ਫੇਸ ਆ, ਵੇਖ ਸਕਦੇ ਆ।
ਕਰਮ ਵਾਲੀ ਦਾ।
ਦੂਜਾ ਸੂਆ ਕਰਮ ਵਾਲੀ ਇਹ ਸੂੰਦੀ ਆ, ਹਾਈਟ ਪੱਖ ਤੋਂ ਵੀ ਸੋਹਣੀ ਆ, ਵੇਲ ਵੂਲ ਵੀ ਚੰਗੀ ਆ। ਲਓ, ਜੱਜਮੈਂਟ ਹੋ ਜਾਣੀ। ਹਵਾਨਾ ਦੋਸਤੋ ਕਰਮ ਵਾਲੀ ਦਾ, ਇਹਦਾ ਵੀ ਖੁੱਚਾਂ ਤੋਂ ਉੱਪਰ ਹੀ ਆ, ਸੋਹਣਾ ਹਵਾਨਾ।
ਬਹੁਤ ਸੋਹਣਾ ਹੋ ਜਾਣਾ ਤਿਆਰ ਕਰਨਾ ਬਾਈ ਜਿੰਨਾ ਕਰਨਾ।
ਤੇ ਬਾਕੀ ਦੋਸਤੋ ਕੋਈ ਫੋੜ ਛਾਂਗ ਵੀ ਹੈ ਨਹੀਂ।
ਕੁਛ ਵੀ ਨਹੀਂ, ਕੱਲੇ ਕੱਲੇ ਚਾਰੇ ਚਾਰੇ ਥਣ ਆਪਣੇ ਸਾਰੇ ਗੰਜ ਦੇ ਬਾਈ।
ਸਹੀ ਗੱਲ।
ਕੋਈ ਨਾਲ ਐਕਸਟਰਾ ਥਣ ਨਹੀਂ ਕੋਈ।
ਐ ਚਮੜੀ ਵੀ ਗੁਲਾਬੀ ਗੁਲਾਬੀ ਪਈ ਆ। ਬਰੀਡ ਪੱਖ ਤੋਂ ਦੋਸਤੋ ਜੇ ਗੱਲ ਕਰੀਏ ਬਹੁਤ ਸੋਹਣੀ ਆ, ਜਾਤ ਕੁਆਲਿਟੀ ਵਾਲੀ ਆ। ਕੋਈ ਨਹੀਂ, ਪੀ ਲੈਣ ਦੇ ਬਈ ਜੇ ਪੀਂਦੀ ਆ। ਠੀਕ ਹੈ। ਲਓ ਬਈ, ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਦਿੰਨੇ ਆ। ਬਈ ਸੇਵਕ, ਇਹਦਾ ਜੇ ਗੱਲ ਕਰੀਏ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਵੀਰੇ ਕਹਿਣ ਨੂੰ ਤਾਂ ਆਪਾਂ ਵੀਰੇ 40 ਕਿਲੋ ਹੀ ਕਹਿ ਦਈਏ।
ਠੀਕ।
ਆਪਾਂ ਕਿਹੜੇ ਕਿਸੇ ਜੀ ਫੜ ਲੈਣੀ ਹੈਗੀ। ਪਰ ਵੀਰੇ 26-27 ਕਿਲੋ ਦੇ ਵੀ ਨਹੀਂ ਮਰਦੀ।
ਠੀਕ।
ਪਰ ਬੰਦਾ ਜਿਹੜਾ ਬਾਈ ਪੈਸੇ ਲਾਊਗਾ ਆਪਣੇ ਨਾਲੋਂ ਸਿਆਣਾ ਕੋਈ ਲੈ ਕੇ ਜਾਊਗਾ।
ਠੀਕ ਹੈ। ਬਾਕੀ ਦੋਸਤੋ ਕੋਈ ਵੀ ਪਸ਼ੂ ਵਿਖਾਉਣੇ ਆ ਤੇ ਉਹ ਤੁਸੀਂ ਆਪਦੀ ਸਮਝ ਨਾਲ ਤਸੱਲੀ ਕਰਕੇ ਆਪਦੇ ਜੱਜਮੈਂਟ ਲਾਓ।
ਤਸੱਲੀ ਕਰਕੇ ਜਾਓ ਬਾਈ, ਜਿੰਨੀ ਇੰਨਾ ਬਾਈ ਜਿਹੜੀ ਆਪਾਂ ਗੱਲ ਕਹੀ ਉਹ ਇੱਕ ਨੰਬਰ ਹੀ ਨਿਕਲੂ, 100 'ਚ 100 ਹੀ ਨਿਕਲੂਗੀ ਬਾਈ।
ਠੀਕ ਆ। ਇਹਦਾ ਰੇਟ ਕੀ ਕਰਦੇ ਆ ਬਈ?
ਇਹਦਾ ਵੀ 80,000 ਦੇ ਦਾਂਗੇ ਬਸ।
80,000 ਦੀ ਇਹ ਦੇ ਦਿਆਂਗੇ। ਲਓ ਵੀ 80,000 ਰੁਪਿਆ, ਬਹੁਤ ਸੋਹਣੀ ਜਾਤ ਕੁਆਲਿਟੀ ਵਾਲੀ, ਬਾਕੀ ਸੈਕਸਰ ਸੀਮਨ ਲੱਗਿਆ। ਚੰਗਾ ਬਾਈਆਂ ਦਾ, ਇਹ ਨਹੀਂ ਪਤਾ ਕਿਹੜੇ ਬੁੱਲ ਦਾ, ਪੁੱਛ
ਕਰ ਲਿਆ ਆਪਾਂ ਸਾਰਾ ਦੇ ਦਾਂਗੇ ਡਾਟਾ।
ਲਓ ਬਈ, ਬਾਈਆਂ ਦਾ ਡਿਟੇਲ ਸਾਰੀ ਦੇ ਦਾਂਗੇ ਕਿਹੜਾ ਸੀਮਨ ਲੱਗਿਆ। ਇਸ ਤੋਂ ਅੱਗੇ ਦੋਸਤੋ ਬਹੁਤ ਸੋਹਣੇ ਕੱਦ ਕਾਠ ਦੇ ਵਿੱਚ HF ਵੈੜ ਆ, ਇਹਦੇ ਬਾਰੇ ਵੀ ਜਾਣਕਾਰੀ ਲੈਂਦੇ ਆ। ਬਾਈ ਇਸ ਤੋਂ ਅੱਗੇ HF ਜਿਹੜੀ ਖੜੀ ਹੈ ਇਹਦੀ ਗੱਲ ਕਰੀਏ।
ਇਹ ਵੀ ਦੂਜਾ ਸੂਆ ਵੀਰੇ।
ਠੀਕ ਆ, ਦੂਜਾ ਸੂਏ।
ਦੰਦ ਚੱਕਣ ਲੱਗੀ ਵੀਰੇ।
ਕਿਵੇਂ?
ਕੰਨਾਂ ਵਾਲੇ ਦੰਦ ਚੱਕਣ ਲੱਗ ਗਈ ਮਤਲਬ।
ਠੀਕ ਆ।
ਛਿੱਗੀ ਪੂਰੀ ਹੋ ਗਈ, ਕੰਨਾਂ ਵਾਲੇ ਚੱਕਣ ਲੱਗ ਗਈ।
ਠੀਕ ਆ।
ਤੇ ਪਰ ਗਾਂ ਵੀਰੇ ਇਹਦੇ ਲੇਵੇ ਦੇ ਨਾੜਾਂ ਦਿਖਾ ਲਾ, ਕਹਿੰਦਾ ਮਤਲਬ ਕਹਿ ਦਿੰਦੇ ਆ, ਇੱਧਰ ਕੋਲੇ ਦਿਖਾ ਬਈ ਕਿੰਨੀਆਂ ਬਾਈ ਇਹਦੇ।
ਵਾਕਈ ਦੋਸਤੋ ਵੇਖ ਸਕਦੇ ਨਾੜਾਂ ਐ ਹਵਾਨਾ, ਹਵਾਨਾ ਜੇ ਗੱਲ ਕਰੀਏ ਨਾ ਪਰੋਇਆ ਪਿਆ ਨਾੜਾਂ ਨਾਲ।
ਇਹ ਦਿਨ ਦੇ 8 ਪਏ ਆ ਗਾਂ ਦੇ ਬਾਈ।
ਅੱਛਾ, 8 ਦਿਨ ਪਏ ਆ। ਦੋਸਤੋ ਵੇਖ ਸਕਦੇ ਥਣਾਂ ਦਾ ਸਾਈਜ਼, ਕਿਆ ਬਾਤਾਂ ਦੋਸਤੋ। ਮਿਲਕ ਵੇਨ ਇਹਦੀ ਵੀ ਚੰਗੀ ਆ।
ਬਹੁਤ ਚੰਗੀ।
ਹੱਥੀਂ ਚਵਾਈ ਵਾਲਾ ਥਣ ਆ, ਭਾਵੇਂ ਕੋਈ ਹੱਥੀਂ ਚਵਾਈ ਕਰ ਲਓ ਤੇ ਭਾਵੇਂ ਮਸ਼ੀਨੀ। ਫੇਸ ਇਹਦਾ ਵੀ ਚੈੱਕ ਕਰ ਸਕਦੇ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ।
ਮੈਂ ਨਾ ਬਾਈ ਯਾਰ ਤੋਹਫਾ ਹੀ ਆ।
ਵੇਲ ਵੂਲ ਵੇਖ ਸਕਦੇ ਆ। ਬਈ ਇਹਦੀ ਗੱਲ ਕਰੀਏ, ਇਹ ਦੁੱਧ ਕਪੈਸਿਟੀ ਕੀ ਰਹੂਗੀ?
ਵੀਰੇ 30 ਕਿਲੋ ਬੰਦੇ ਨੇ ਚੋਇਆ।
ਠੀਕ ਆ, 30 ਕਿਲੋ ਚੋਇਆ ਵਿਆ।
ਜਮਾਂ ਬੰਦੇ ਨੇ ਹੱਥੀਂ।
ਲਓ ਵੀ ਚੰਗੇ ਦੁੱਧ ਰਿਕਾਰਡ ਵਾਲੀ।
ਦੋਨੇ ਪਾਸੇ ਬਹਿ ਕੇ ਚੋਂਦੇ ਸੀ ਬੰਦੇ ਬਾਈ।
ਠੀਕ ਆ।
ਹਾਂਜੀ ਬਾਈ।
ਯਾਨੀ ਕਿ ਪਹਿਲੇ ਸੂਏ ਚੰਗਾ ਦੁੱਧ ਪਾਇਆ।
ਹਾਂ ਬਾਈ।
ਲਓ ਬਈ, ਐਤਕੀਂ ਅਰਮਾਨ ਆ 30 ਤੋਂ ਬਾਹਰ ਦੇ ਦੂਗੀ।
ਬਾਹਰ ਦੇਣਾ ਬਾਈ।
ਬਾਕੀ ਸੇਵਾ ਤੇ ਨਿਰਭਰ।
ਵੱਡੇ ਬਾਈ, ਜੇ ਇਹਨਾਂ ਪਾਇਆ ਹੋਰ ਤਾਂ ਦਿੰਦੀ ਵੀ ਨਹੀਂ।
ਸਹੀ ਗੱਲ ਆ, ਬਰੀਡ ਪੱਖ ਤੋਂ ਚੰਗੀ ਆ, ਕੋਈ ਇਹ ਨਹੀਂ ਗੱਲ ਵੀ ਵੱਡੇ ਕੱਦ ਕਾਠ ਚ ਢੂਈ ਚੱਕਦੀ ਆ। ਐ ਪਲੇਨ ਪਈ ਆ ਦੋਸਤੋ, ਜਮਾਂ ਗਾਂ ਵਾਂਗੂ ਸਿੱਧੀ।
ਪਈਆਂ ਬਾਈ, ਕੋਈ ਗਾਈਆਂ ਨਹੀਂ ਹੋ ਜੀਆਂ। ਬਸ ਇੰਨਾ ਗਾਈਆਂ ਨੂੰ ਕੋਈ ਪੰਜ ਪੰਜ ਨੇ ਕੱਚੀ ਆ ਬਸ, ਥੋੜੀ ਜਿਹੀ ਤਿਆਰੀ ਕਰੇ ਨਾ ਬੜਾ ਸੋਹਣਾ ਜਾਈਦਾ।
ਸਹੀ ਗੱਲ ਆ, ਸਹੀ ਗੱਲ ਆ। ਲਓ ਵੀ ਹਵਾਨੇ ਦੀ ਜੱਜਮੈਂਟ ਤੁਹਾਨੂੰ ਇਹਦੀ ਵੀ ਕਰਾ ਦਿੰਨੇ ਆ। ਇਹਦਾ ਵੀ ਹਵਾਨਾ ਕਰਮ ਵਾਲੀ ਦਾ ਸੋਹਣਾ।
ਬੜਾ ਸੋਹਣਾ ਤਿਆਰ ਕਰਨਾ ਬਾਈ, ਜਿੱਦੇ ਤੂੰ ਕਰਮ ਵਾਲੀ ਨਾ, ਜਿੱਦੇ ਜਮਾਂ ਦਾ ਪੀਕ ਟਾਈਮ ਜਿਵੇਂ ਜਮਾਂ ਹੋਈ ਨਾ ਜਦੋਂ ਗਾਂ ਨੇ ਵੱਛੀ ਵੁੱਛੀ ਦੀ ਬੱਚਾ ਬੁੱਚਾ ਦੇਣਾ ਉਦੋਂ ਹੋਰ ਹੀ ਗੱਲਾਂ ਹੋ ਜਾਣੀਆਂ ਸੂਣ ਦੇ।
ਸਹੀ ਗੱਲ ਆ, ਜਦੋਂ ਬਿਲਕੁਲ ਤਿਆਰੀ ਦੇ ਵਿੱਚ ਹੋਈ, ਵਾਕਈ ਗੱਲ ਬਾਈ ਦੀ ਸਹੀ ਆ। ਜਿਹੜੇ ਹਿਸਾਬ ਨਾਲ ਹਵਾਨਾ ਦੀਂਦਾ ਦੋਸਤੋ, ਐ ਪੂਰਾ ਫਸ ਜਾਣਾ ਹਵਾਨਾ, ਕਿਉਂਕਿ ਢਿੱਲਾ ਪਿਆ ਹਜੇ ਹਵਾਨਾ। 5-4 ਦਿਨ ਲਿਜਾਂਦੀ ਹੈ ਤਾਂ ਹਵਾਨਾ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ।
ਬਹੁਤ ਸੋਹਣਾ ਕਰਨਾ।
ਬਾਕੀ ਦੋਸਤੋ, ਜਿੰਨੇ ਵੀ ਜਾਨਵਰ ਤੁਸੀਂ ਅੱਜ ਦੀ ਵੀਡੀਓ ਦੇ ਵਿੱਚ ਵੇਖੇ ਆ, ਕਿਸੇ 'ਚ ਵੀ ਕੋਈ ਕਮੀ ਨਹੀਂ। ਤੁਹਾਨੂੰ ਵੀਡੀਓ 'ਚ ਸਾਰੇ ਪਸ਼ੂ ਵਿਖਾਤੇ ਆ। ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਬਾਈ ਸੇਵਕ, ਇਹਦਾ ਰੇਟ ਕੀ ਕਰਦੇ ਆ?
ਭਾਈ ਇੱਕ 5 ਨਹੀਂ, 10 ਨਹੀਂ ਵੀਰੇ, 85,000 ਦੀ ਦੇ ਦਾਂਗੇ।
ਠੀਕ ਆ। ਲਓ ਰੇਟ ਦੀ ਗੱਲ ਕਰ ਲਈਏ ਦੋਸਤੋ, ਸਾਰੇ ਪਸ਼ੂਆਂ ਦੇ ਜੇ ਗੱਲ ਕਰੀਏ।
ਰੇਟ ਜਾਇਜ਼ ਆਪਣੇ। ਟਰਾਈ ਕਰਕੇ ਆ ਜੇ ਆਸੇ ਪਾਸੇ, ਫੇਰ ਆ ਕੇ ਆਪਣੇ ਤੋਂ ਗਾਂ ਲਵੇ ਤੇ ਲੋਕਾਂ ਨੂੰ 5000 ਦਾ ਫਾਇਦਾ 10 ਦਾ ਫੇਰ ਮੰਨਣਗੇ।
ਠੀਕ ਆ। ਲਓ ਵੀ ਵਾਕਈ ਰੇਟ ਰੋਜ਼ਾਨਾ ਵੀਡੀਓ ਪਾਈ ਦੀਆਂ ਬਿਲਕੁਲ ਜਾਇਜ਼ ਆ। ਜਿਹੜਾ ਵੀਰ ਦੋਸਤੋ ਕੋਈ ਪਸ਼ੂ ਖਰੀਦਦਾ, ਬਾਕੀ ਤਸੱਲੀ ਕਰਕੇ ਆ ਜਾਓ ਬਾਈਆਂ ਦਾ।
ਤਸੱਲੀ ਕਰਕੇ ਆਏ ਬਾਈ ਸਾਰੇ ਪਾਸੇ।
ਸਹੀ ਗੱਲ ਆ, ਸਹੀ ਗੱਲ ਆ। ਬਾਕੀ ਕੋਈ ਹੱਥ ਧਰਾ ਨਹੀਂ, ਪਸ਼ੂ ਐਂ ਖੜੇ ਆ ਦੋਸਤੋ। ਜੇ ਕੋਈ ਆਪਾਂ HF ਦੀਆਂ ਗੱਲਾਂ ਕਰੀਏ ਨਾ ਦੋਸਤੋ, ਆਮ ਵੱਡੇ ਕੱਦ ਕਾਠ ਵਾਲੀਆਂ ਢੂਈ ਚੱਕਣ ਲੱਗ ਜਾਂਦੀਆਂ। ਜਮਾਂ ਦੋਸਤੋ ਪਲੇਨ ਆ, ਢੂਈਆਂ ਵੇਖ ਸਕਦੇ ਆ। ਕੋਈ ਗਾਂ ਦੇ ਉੱਤੇ ਜੇ ਗੱਲ ਕਰੀਏ ਢੂਈ 'ਚ ਨੁਕਸ ਨਹੀਂ, ਹੱਥ ਧਰਾ ਹੈ ਨਹੀਂ ਗਾ। ਥੱਲੋਂ ਹਵਾਨੇ 'ਚੋਂ ਵੇਖੋਗੇ, ਕਿਆ ਬਾਤਾਂ ਦੋਸਤੋ, ਸਾਰੀਆਂ ਵਹਿੜਾਂ ਦੀ।
ਸਫਾਈਆਂ ਸਫੂਈਆਂ ਨੇ ਬਾਈ ਕਰਮ।
ਫੁੱਲ ਹਵਾਨੇ ਸਾਫ ਸੁਥਰੇ ਆ।
ਬਾਈ ਸਾਰੀਆਂ ਜਿੰਨੀਆਂ ਬਾਈ ਯਾਰ।
ਤੇ ਬਾਈ ਇਹ ਜਿਹੜੀ ਆਪਣੇ ਕੋਲ ਖੜੀ ਕ੍ਰੋਸਿੰਗ ਦੇ ਵਿੱਚ ਵੱਛੀ, ਇਹਦੀ ਗੱਲ ਕਰੀਏ ਤਾਂ?
ਹਾਂਜੀ, ਹਾਂਜੀ ਬਾਈ। ਖੀਰੀ ਹੈ ਵੱਛੀ ਬਾਈ, ਜਮਾਂ ਦੰਦਾਂ ਤੋਂ ਪਿਓਰ।
ਅੱਛਾ, ਖੀਰੀ ਆ। ਕਿੰਨੀ ਕੁ ਉਮਰ ਆ ਬਾਈ ਇਹਦੀ?
ਆ ਖੀਰੀ ਲਾ ਲਓ ਬਾਈ, ਕਿੰਨੀ ਹੁੰਦੀ ਆ, ਮੈਂ ਆਪਾਂ ਬਾਈ 12-13 ਮਹੀਨੇ ਦੀ ਬਣਦੀ ਬਾਈ।
ਠੀਕ ਆ, 12-13 ਮਹੀਨਿਆਂ ਦੀ ਹੋਊਗੀ ਲਗਭਗ।
ਬਾਈ 13 ਲਾ ਲਓ।
ਲਓ ਵੀ ਖੜਨੀ ਖੁੜਨੀ ਵੇਖੋਗੇ ਨਾ, ਘੋੜੀ ਵਾਂਗੂ ਖੜਨੀ ਆ।
ਇੱਕ ਨੰਬਰ ਆ ਬਾਈ, ਉਹ ਰੱਖਣ ਵਾਸਤੇ ਲਈ ਆਪਾਂ।
ਠੀਕ ਠੀਕ ਆ।
ਇੱਕ ਵੱਛੀ ਹੋਰ ਲਈ ਰੱਖਣ ਵਾਸਤੇ। ਥੋੜਾ ਫਿਰ ਪਸ਼ੂ ਪਸ਼ੂ ਵੱਧ ਹੋ ਜਾਂਦੇ ਆ ਬਾਈ ਯਾਰ।
ਸਹੀ ਗੱਲ ਆ।
ਤੇ ਮੈਂ ਕਿਹਾ ਚੱਲ ਕੋਈ ਵੇਚ ਦਿੰਦੇ ਆ ਬਾਈ ਯਾਰ, ਚਲੋ।
ਲਓ ਬਈ, ਇਹਦੀ ਵੀ ਤੁਹਾਨੂੰ ਝੋਲੀ
ਚਾਰੇ ਥਣ ਆ, ਕੋਈ ਐਕਸਟਰਾ ਥਣ ਨਹੀਂ ਵੀਰੇ ਨਾਲ ਜਮਾਂ ਬਾਈ।
ਲਓ ਵੀ ਥੱਲੋਂ ਝੋਲੀ ਵਿਖਾਉਣੇ ਮਾੜਾ ਜਿਹਾ, ਮੂਹਰੇ ਖੜੀਂ ਬਈ ਸੇਵਕ।
ਇਹ ਧਲੇਰਾ ਬਾਈ ਆਪੇ ਹੀ ਪਾਇਆ ਕਰਮ ਵਾਲੇ, ਜਮਾਂ ਕੱਲਾ ਪੱਠੇ ਹੀ ਖੁੱਲੀਆਂ ਹੀ ਫਿਰਦੀਆਂ ਕਰਮ ਬੰਦੇ।
ਠੀਕ ਆ। ਲਓ ਬਈ, ਵੈਸੇ ਕੱਲਾ ਕੱਲਾ ਥਣ ਈ ਆ, ਜਿਹੜੇ ਵੀਰ ਦੇ ਪਸੰਦ ਹੋ।
ਬਾਈ ਯਾਰ ਘਰੇ ਗਈ ਤਾਂ ਕਿਰਾਇਆ ਆਪਾਂ ਡਬਲ ਦੇਵਾਂ ਬੰਦੇ ਨੂੰ, ਦੱਸ ਬਈ।
ਕੋਸ਼ਿਸ਼ ਬਾਕੀ
ਐਕਸਟਰਾ ਥਣ ਹੋਵੇ ਤਾਂ ਬਾਈ। ਨਹੀਂ ਡਰਦੀ ਆ। ਪਰ ਬਾਈ ਇੱਕ ਗੱਲ ਬਾਈ, ਫੇਸ ਕੁਆਲਿਟੀ ਕਰਮ ਵਾਲੀ ਦੀ।
ਫੇਸ ਕੁਆਲਿਟੀ ਵੇਖੋ ਨਾ ਦੋਸਤੋ, ਬਹੁਤ ਸੋਹਣੀ ਫੇਸ ਕੁਆਲਿਟੀ ਆ।
ਇਹਦਾ ਬੰਦਾ ਵੱਛੀ ਜਰਸੀ ਸੀ ਸੀਮਨ ਭਰਾਇਆ ਹੋਣਾ, ਕਿਆ ਬਾਤਾਂ ਹੀ ਕਰ ਦੂ ਬਾਈ।
ਸਹੀ ਗੱਲ ਆ, ਸਹੀ ਗੱਲ ਆ। ਬਾਕੀ ਇਹਦੇ ਇਉਂ ਆ ਵੀ ਜੇ HF ਦਾ ਸੀਮਨ ਲੱਗ ਗਿਆ, ਬੱਚੇ HF ਦੇ ਵੀ ਦੇ ਦੂ।
ਸੀਮਨ ਗਾਂ ਬਹੁਤ ਚੰਗੀ ਦੀ ਬਈ ਆਪ ਆ, ਆਪਾਂ ਐ ਨਹੀਂ ਕਿ ਲੋਕਲ ਚ ਲਈ ਹੈ, ਫਾਰਮ ਚ ਲਈਆਂ ਬਾਈ। ਉਹ ਦੂਜੀ ਵੱਛੀ ਦੇ ਨਾਲ ਦੇ ਨੰਬਰ ਆਪਾਂ ਵੇਚਣ ਨਹੀਂ।
ਠੀਕ ਹੈ। ਲਓ ਵੀ ਵਾਕਈ ਬਾਈਆਂ ਦਾ ਇੱਕੋ ਫਾਰਮ ਚੋਂ ਆਈਆਂ।
ਇੱਕੋ ਫਾਰਮ 'ਚ ਹੀ ਆਈਆਂ। ਪਰ ਆਪਾਂ ਸੇਲ ਨਹੀਂ ਕਰਨੀ।
ਵੇਖੋਗੇ ਨਾ ਬਾਈਆਂ ਦਾ, ਇਹ ਸੇਲ ਨਹੀਂ ਕਰਨੀ। ਵਾਕਈ ਬਾਈ ਦੀ ਇੱਥੇ ਖੜੀ ਹੋਈ ਸੀ, ਦੂਜੀ ਵੱਛੀ ਵੀ ਇਹਦੇ ਨਾਲ ਆ, ਥੱਲੇ ਤੁਹਾਨੂੰ ਕੜਾ ਦੀਂਹਦਾ, ਇੱਥੋਂ ਖੋਲ੍ਹ ਕੇ ਲੈ ਗਿਆ ਮੇਰੇ ਸਾਹਮਣੇ। ਬਾਕੀ ਇਹੀ ਵੱਛੀ ਬਾਈਆਂ ਦਾ ਸੇਲ ਕਰਨੀ ਆ, ਚੰਗੇ ਦੁੱਧ ਰਿਕਾਰਡ ਵਾਲੀ ਆ। ਬਾਈ ਇਹਦਾ ਕੀ ਰੇਟ ਕਰਦੇ ਆ?
ਮੁੱਲ ਕਰਾਉਣ ਨੂੰ ਬਾਈ ਯਾਰ 30 ਨਹੀਂ, 35 ਨਹੀਂ।
ਠੀਕ ਆ।
23,000 ਰੁਪਏ ਦੇ ਦਾਂਗੇ ਜਮਾਂ ਯਾਰ।
ਠੀਕ ਆ।
ਹਾਂ ਬਾਈ।
23,000 ਦੀ ਦੇ ਲਓ ਵੀ 23,000 ਦੀ ਦੇ ਦਿਆਂਗੇ, ਮਾਣ ਤਾਨ ਫਿਰ ਵੀ ਬਾਈਆਂ ਦਾ।
ਹਾਂ, 23 ਦੇ ਦਾਂਗੇ ਯਾਰ ਜਮਾਂ। ਜੇ ਕਰਮ ਵਾਲੀ ਤਿਆਰ ਹੋ ਗਈ, ਇੱਕ ਸਵਾ 20।
ਇੱਕ ਆਪਾਂ ਬਾਈ ਇਹਦੇ ਵਰਗੀ ਰੰਗ ਰੂਪ ਵਾਲੀ ਸੀਗੀ ਇੱਥੇ ਖੜੀ ਦੀ, ਐਸ ਬਰਾਂਡੇ 'ਚ ਆਪਾਂ ਵੀਡੀਓ ਪਾਈ ਸੀ।
ਬਾਈ, ਹਾਂ ਬਾਈ।
ਬਹੁਤ ਚੰਗੇ।
ਬਹੁਤ ਚੰਗੇ ਵੀ, 85 ਦੇ ਵਿੱਚ।
ਵੀਡੀਓ ਵੀ ਬਾਈ ਬਹੁਤ ਚੱਲੀ ਸੀ ਉਹਦੀ।
ਮੈਂ ਨਾ ਬਾਈ ਇਹ ਚ ਆਪਾਂ ਲੇਵਾ ਨਹੀਂ ਦੇਖਣਾ ਕਰਮ ਵਾਲੇ।
ਸਹੀ ਗੱਲ।
ਬਹੁਤ ਵੇਖੀਆਂ।
ਜਮਾ ਉਹਦਾ ਹੀ ਰੰਗ ਰੂਪ ਆ ਬਸ।
ਮੁਕਤਸਰ ਕੰਨੀ ਗਈ ਆ ਬਾਈ, ਹੁਣ 26 27 ਕਿਲੋ ਦੁੱਧ ਆ ਬੰਦੇ ਕੋਲੇ।
ਠੀਕ।
ਉਹਦੀ ਮਗਰ ਵੱਛੀ ਵੀ ਜਿਵੇਂ ਇਹ ਵਰਗੀ ਸੇਮ ਸੀ ਬੰਦੇ ਕੋਲੇ।
ਹਾਂ।
ਬਣਾਈ ਫਿਰਦੇ ਆ।
ਵਾਕਈ ਦੋਸਤੋ, ਬਹੁਤ ਚੰਗੇ ਜਾਨਵਰ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਵੀ ਬਾਈ ਕੋਲੇ ਸਾਰੇ ਜਾਨਵਰ ਚੰਗੇ ਆ।
ਕੋਲੇ ਇੱਥੇ ਆ ਕੇ ਬੰਦਾ ਵੇਖੂ ਵੀ ਮੁੜਦਾ ਨਹੀਂ ਵੀਰੇ ਆਪਣੇ ਉਹ।
ਸਹੀ ਗੱਲ।
ਨਹੀਂ ਕੋਈ ਛੋਟਾ ਹੋਊ ਕੱਦ ਕੋਈ ਉਹ ਨਹੀਂ ਹੋਣਾ।
ਸਹੀ ਗੱਲ, ਜਿਹੜੀ ਚੀਜ਼ ਬਾਕੀ ਵੀਡੀਓ 'ਚ ਦੱਸੀ ਉਹ ਨਿਕਲੂਗੀ।
ਨਹੀਂ ਨਿਕਲੂ ਬਾਈ ਯਾਰ।
ਹਾਂ, ਸਹੀ ਗੱਲ ਆ। ਲਓ ਵੀ।
ਬਾਈ ਸੂਈ ਗਾਂ ਵੀਰੇ, ਤੈਨੂੰ ਦੱਸਦਾ, ਜੇਰ ਪਈ ਆਪਣੇ ਕੋਲ ਵੀਡੀਓ ਪਈ ਆ। ਸੁਬਹ 3-4 ਕਿਲੋ ਚੋਇਆ, ਪਰ ਬਾਈ ਕਹਿਣ ਨੂੰ 85 ਕਿੱਡੀ ਵਧੀਆ, ਕਿੱਡੀ ਸਫਾਈ ਵਾਲੀ ਗਾਂ ਬਾਈ।
ਸਹੀ ਗੱਲ ਆ।
ਦੂਜਾ ਵੀ ਕਹਿ ਸਕਦੇ ਜੇ ਆਪਾਂ, ਪਰ ਜਿਹੜੀ ਆਪਾਂ
ਮੈਂ ਤਾਂ ਅੱਗੇ ਕਹਿ ਕੇ ਹਟਿਆ, ਜੇ ਕੋਈ ਹੋਰ ਕਿਸੇ ਕੋਲ ਹੁੰਦੀ ਤਾਂ ਅਗਲਾ ਕਹਿੰਦਾ ਦੂਜਾ ਹੀ। ਬਾਕੀ ਜੇਰ ਤੁਹਾਨੂੰ ਵਿਖਾ ਦਿੰਨੇ ਆ।
ਆਹ ਪਈ ਵੱਡੀ।
ਜੇਰ ਆ ਪਈ ਹੈ।
ਬਾਕੀ ਵੀਡੀਓ ਵੀ ਪਈ ਸਾਰੀ ਆਪਣੇ ਕੋਲ ਬਾਈ।
ਬਾਕੀ ਵੀਡੀਓ ਬਾਈ ਕੋਲੇ ਹੈਗੀ ਆ।
ਮੰਗਾ ਸਕਦਾ ਬੰਦਾ।
ਤੇ ਜਿਹੜੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਜਾਂ ਗੱਭਣਾ ਚੋਂ ਜਾਂ ਸੂਈ ਸਵਾਈ ਦੀ, ਤਾਂ ਦੋਸਤੋ ਤੁਸੀਂ ਇੱਥੇ ਚਵਾਈ ਕਰ ਸਕਦੇ ਆ।
ਕੋਈ ਬੰਦਾ ਘਰੇ ਵੀ ਮੰਗਾਉਣਾ ਵੀ ਨਾ ਆਉਣ ਜਾਂ ਆਨਲਾਈਨ, ਆਪਣੇ ਘਰੇ ਸਾਰੀ ਥਣਾਂ ਦੀ ਗਾਰੰਟੀ ਕਰਤੇ ਬਾਈ।
ਲਓ ਬਈ, ਬਾਈਆਂ ਦਾ ਆਪਣੀ ਫੁੱਲ ਗਾਰੰਟੀ ਹੋਊ। ਬਾਕੀ ਦੋਸਤੋ ਮੈਨੂੰ ਵੀ ਬਾਈ ਤੇ ਮਾਣ ਆ, ਕਿਉਂਕਿ ਸਾਫ ਸੁਥਰੇ ਜਾਨਵਰ ਹੁੰਦੇ ਆ। ਜਿੰਨੀਆਂ ਵੀ ਵੀਡੀਓ ਬਾਈ ਦੇ ਘਰੋਂ ਕਵਰ ਕੀਤੀਆਂ ਨਾ ਦੋਸਤੋ, ਗਾਰੰਟੀ ਵਾਲੇ ਕੰਮ ਕੀਤੇ ਆ ਬਾਈ ਨੇ। ਅੱਜ ਦੀ ਵੀਡੀਓ ਦੇ ਵਿੱਚ ਵੀ ਬਾਈ ਕੋਲੇ ਬਾਈਆਂ ਦਾ ਕੁਝ ਜਾਨਵਰ ਸੇਲ ਹੁੰਦੇ ਸੀ, ਪਰ ਆਪਾਂ ਰੋਕੇ ਆ ਵੀਡੀਓ ਕਰਕੇ। ਐਂ ਗੱਲ ਆ ਬਾਈ?
ਬਾਈ, ਉਹ ਗਾਂ ਵੀ ਵਿਕਦੀ ਸੀਗੀ ਬੰਦੇ ਗੁਜਰਾਤ ਦੇ ਕੋਲ, ਉਹ ਵੀ ਵਿਕਦੀ ਸੀ, ਆਹ ਗਾਂ ਇਕੱਠੀਆਂ ਨੇ ਸੀਗੇ।
ਠੀਕ।
ਮੈਂ ਯਾਰ ਵੀਡੀਓ ਇੱਕ ਦਿਨ ਫੋਨ ਮੈਂ ਬਣਾਉਣੀ ਮੈਂ।
ਠੀਕ। ਲਓ ਜੀ, ਇਸੇ ਕਰਕੇ ਬਾਈਆਂ ਦਾ ਰੋਕ ਲਏ ਸੀ, ਆਪਾਂ ਦਿੱਤੀਆਂ ਨਹੀਂ।
ਜਰਸੀ ਬੰਦੇ ਕਈ ਬੰਦੇ ਮੈਨੂੰ ਫੋਨ ਕਰੇ, ਵੀਡੀਓ ਪਾ ਦੇ, ਵੀਡੀਓ ਪਾ ਦੇ, ਮੈਂ ਪਾਈ ਨਹੀਂ ਕਿਸੇ ਨੂੰ।
ਠੀਕ ਹੈ। ਲਓ ਵੀ, ਇਹ ਤੁਹਾਡੇ ਲਈ ਤੋਹਫਾ ਹੀ ਆ, ਕਿਉਂਕਿ ਚੰਗੇ ਜਾਨਵਰ ਆ। ਬਾਈ ਨੇ ਵੀਡੀਓ
ਪੰਜ ਦੀ ਆ ਬਈ, ਬੰਦਾ ਹੋਰ ਕਿਸੇ ਕੋਲ ਹੈ ਨਾ, ਕਿਸੇ ਮਨ ਕੋਈ ਮੰਨੇ, ਇੱਕ ਪੰਜ ਮੰਗੇ ਬਾਈ।
ਠੀਕ।
ਆਪਾਂ ਜਦ ਜਾਇਜ਼ 85।
ਲਓ ਵੀ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਜੇ ਸੂਈ ਸਵਾਈ ਲੈਣੀ ਹੈ ਤਾਂ ਤੁਸੀਂ ਇੱਥੇ ਚਵਾਈ ਕਰ ਸਕਦੇ ਆ। ਜੇ ਕੋਈ ਗੱਭਣ ਲੈਣੀ ਹੈ ਤਾਂ ਤੁਸੀਂ ਆਪਦੀ ਇੱਥੇ ਆ ਕੇ ਤਸੱਲੀ ਕਰ ਸਕਦੇ ਆ। ਬਾਈ ਦਾ ਪਿੰਡ ਹੈਗਾ ਧੌਲਾ ਕਿੰਗਰਾ, ਬਾਈ ਦਾ ਨਾਂ ਹੈਗਾ ਸੇਵਕ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।